ਡੀਐਸਡਬਲਯੂ ਯਾਨੀ ਕਿ ਡੀਨ ਸਟੂਡੈਂਟ ਵੈਲਫੇਅਰ ਨੂੰ ਜਿਹੜਾ ਸਸਪੈਂਡ ਕਰਨ ਦੀ ਔਰ ਉੱਥੋਂ ਬਰਖਾਸਤ ਕਰਨ ਦੀ ਮੰਗ ਹੈ, ਔਰ ਦੂਸਰੇ ਪਾਸੇ ਚੀਫ ਸਿਕਿਉਰਿਟੀ ਅਫਸਰ ਨੂੰ ਉਹਨਾਂ ਨੂੰ ਜਿਹੜਾ ਇੱਥੋਂ ਹਟਾਉਣ ਦੀ ਮੰਗ ਹੈ। ਤਾਂ ਇਸ ਪਾਸੇ ਤਸਵੀਰਾਂ ਜਿਹੜੀਆਂ ਨੇ ਮੇਰੇ ਪਿੱਛੇ ਦੀਆਂ, ਇੱਥੇ ਤਮਾਮ ਜਿਹੜੇ ਵਿਦਿਆਰਥੀ ਨੇ ਉਹ ਜਿਹੜਾ ਇੱਥੇ ਧਰਨਾ ਮੁਜ਼ਾਹਰਾ ਕਰ ਰਹੇ ਨੇ, ਪ੍ਰਦਰਸ਼ਨ ਦੇ ਉੱਤੇ ਬੈਠੇ ਹੋਏ ਨੇ। ਪਰ ਦੂਸਰੀ ਤਰਫ ਤੋਂ ਜ਼ਿਕਰ ਕਰ ਲਈਏ ਤਾਂ ਪੁਲਿਸ ਵੀ ਜਿਹੜੀ ਹੈ ਉਹ ਵੱਡੀ ਨਫਰੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਤੈਨਾਤ ਕੀਤੀ ਗਿਆ। ਤਕਰੀਬਨ ਇੱਕ ਹਜ਼ਾਰ ਦੇ ਤਕਰੀਬਨ ਜਿਹੜਾ ਮੁਲਾਜ਼ਮ ਹੈ ਪੂਰੀ ਯੂਨੀਵਰਸਿਟੀ 'ਚ ਤੈਨਾਤ ਕੀਤਾ, ਜਿਸ ਦੇ ਵਿੱਚ ਵੱਖ-ਵੱਖ ਗੇਟਸ ਦੇ ਉੱਪਰ ਪੁਲਿਸ ਦਾ ਪਹਿਰਾ ਔਰ ਹਰੇਕ ਆਉਣ ਜਾਣ ਵਾਲੇ ਨੂੰ ਜਿਹੜੀ ਜਾਂਚ ਪੜਤਾਲ ਉਸ ਦੀ ਕੀਤੀ ਜਾ ਰਹੀ ਹੈ। ਪਰ ਦੂਸਰੀ ਤਰਫ ਤੋਂ ਡੀਸੀ ਆਫਿਸ ਚੰਡੀਗੜ੍ਹ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਇੱਥੇ ਵਿਦਿਆਰਥੀ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਵੀ ਬੈਠੇ ਹੋਏ ਨੇ। ਤਾਂ ਖਾਸ ਤੌਰ ਦੇ ਉੱਪਰ ਜੇਕਰ ਗੱਲਬਾਤ ਕਰੀਏ ਤਾਂ ਅਵਤਾਰ, ਕਿਵੇਂ ਦੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ ਜੋ ਕੁਝ ਵਾਪਰਿਆ, ਤਾਂ ਹੁਣ ਅਗਲੀ ਰਣਨੀਤੀ ਕੀ ਬਣਾਉਣ ਦੀ ਉਮੀਦ ਹੈ, ਕਿਉਂਕਿ ਇੱਕ ਪਾਸੇ ਮੀਟਿੰਗ ਵੀ ਚੱਲ ਰਹੀ ਹੈ, ਤੁਸੀਂ ਧਰਨੇ ਤੇ ਵੀ ਬੈਠੇ ਹੋ?
ਅਗਲੀ ਰਣਨੀਤੀ ਸਰ ਇਹੀ ਰਹੂਗੀ ਕਿ ਜਿਹੜੇ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਇਸ ਨਾਕਾਮਯਾਬੀ ਲਈ ਜ਼ਿੰਮੇਵਾਰ ਹੈ, ਜਿਹੜਾ ਯੂਨੀਵਰਸਿਟੀ ਨੂੰ ਚੰਗੀ ਤਰ੍ਹਾਂ ਕੰਟਰੋਲ ਨਹੀਂ ਕਰ ਸਕਦਾ, ਇੱਥੇ ਦੀ ਸਿਕਿਉਰਿਟੀ ਨਹੀਂ ਸਾਂਭ ਸਕਦਾ, ਉਹ ਅਸਤੀਫਾ ਦੇ ਕੇ ਆਪਣੇ ਘਰੇ ਜਾਣ। ਜਿਹੜੇ ਯੂਨੀਵਰਸਿਟੀ ਦੇ ਡੀਐਸਡਬਲਿਊ ਹੈਗੇ ਨੇ ਜਾਂ ਫਿਰ ਜਿਹੜੇ ਚੀਫ ਸਿਕਿਉਰਿਟੀ ਹੈਗੇ ਨੇ, ਉਹਨਾਂ ਦੀ ਰੈਜ਼ਿਗਨੇਸ਼ਨ ਦੀ ਅਸੀਂ ਮੰਗ ਕਰ ਰਹੇ ਹਾਂ।
ਡੀਐਸਡਬਲਯੂ ਤੇ ਪਹਿਲਾਂ ਵੀ ਇਲਜ਼ਾਮ ਲੱਗਦੇ ਰਹੇ ਆ, ਚੀਫ ਸਿਕਿਉਰਿਟੀ ਅਫਸਰ ਤੇ ਵੀ ਪਹਿਲਾਂ ਇਲਜ਼ਾਮ ਲੱਗਦੇ ਰਹੇ ਆ, ਕਿ ਪ੍ਰਸ਼ਾਸਨ ਕਿਸ ਚੀਜ਼ ਦੀ ਉਡੀਕ ਕਰ ਰਿਹਾ? ਕਿਉਂਕਿ ਪਹਿਲਾਂ ਵੀ ਇਹੋ ਜਿਹੇ ਕਈ ਘਟਨਾਕ੍ਰਮ ਪਹਿਲਾਂ ਵਾਪਰ ਚੁੱਕੇ।
ਉਹੀ ਤਾਂ ਗੱਲ ਹੈ, ਕਿਉਂਕਿ ਪਹਿਲਾਂ ਵੀ ਦੋ ਤਿੰਨ ਵਾਰ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਇਹ ਦੋਨੇ ਦਫ਼ਤਰ ਨੇ, ਡੀਐਸਡਬਲਿਊ ਦਾ ਤੇ ਚੀਫ ਸਿਕਿਉਰਿਟੀ ਦਾ, ਯੂਨੀਵਰਸਿਟੀ ਦੀ ਸੁਰੱਖਿਆ ਮੇਨਟੇਨ ਕਰਨ ਦੇ ਵਿੱਚ, ਯੂਨੀਵਰਸਿਟੀ ਦੇ ਪ੍ਰੋਗਰਾਮ ਮੇਨਟੇਨ ਕਰਨ ਦੇ ਵਿੱਚ ਫੇਲ ਰਹੇ ਨੇ। ਤਾਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੂੰ ਵੀ ਚਾਹੀਦਾ ਸੀ ਕਿ ਇਹਨਾਂ ਨੂੰ ਪਹਿਲਾਂ ਹੀ ਬਦਲ ਦਿੱਤਾ ਜਾਵੇ। ਕਿ ਉਹ ਇਸ ਘਟਨਾ ਦੀ ਵੇਟ ਕਰ ਰਹੇ ਸੀ? ਜੇਕਰ ਵੇਟ ਕਰ ਰਹੇ ਸੀ ਤਾਂ ਫਿਰ ਹਲੇ ਵੀ ਯੂਨੀਵਰਸਿਟੀ ਵੱਲੋਂ ਕੋਈ ਅਧਿਕਾਰਤ ਤੌਰ ਤੇ ਕੋਈ ਸਖਤ ਬਿਆਨ ਨਹੀਂ ਆਇਆ, ਵਾਈਸ ਚਾਂਸਲਰ ਵੱਲੋਂ ਕੋਈ ਬਾਈਟ ਨਹੀਂ ਦਿੱਤੀ ਗਈ, ਵਾਈਸ ਚਾਂਸਲਰ ਵੱਲੋਂ ਬੱਚਿਆਂ ਦੇ ਨਾਲ ਆ ਕੇ ਹਲੇ ਤੱਕ ਗੱਲ ਨਹੀਂ ਕੀਤੀ ਗਈ ਕੋਈ।
ਤੇ ਫਿਰ ਹੁਣ ਅਸਲ ਦੇ ਵਿੱਚ ਕੀ ਕਾਰਨ ਰਹੇ ਨੇ ਸਾਰੀਆਂ ਚੀਜ਼ਾਂ ਦੇ? ਪਤਾ ਲੱਗਾ ਵੀ ਕਤਲ ਹੋਇਆ ਕਿਉਂ? ਜਿਹੜੇ ਇਹ ਨੌਜਵਾਨ ਸੀਗੇ ਆਏ ਕਿੱਥੋਂ ਸੀ, ਕਿਹੜੇ ਰਸਤੇ ਤੋਂ ਆਏ, ਮੁੜ ਕੇ ਹਮਲਾ ਕਰਨ ਤੋਂ ਬਾਅਦ ਭੱਜੇ ਕਿੱਥੋਂ, ਕੋਈ ਟਾਈਮ ਕਿੰਨੇ ਵਜੇ ਦਾ ਸੀਗਾ ਪੂਰਾ?
ਸਾਢੇ ਦਸ ਵਜੇ ਦਾ ਟਾਈਮ ਕਹਿ ਰਹੇ ਨੇ, ਜੋ ਹਲੇ ਤੱਕ ਸਾਡੇ ਕੋਲ ਜਾਣਕਾਰੀ ਆਈ ਹੈ, ਪਰ ਹਲੇ ਕੋਈ ਪ੍ਰੋਪਰ ਪਤਾ ਨਹੀਂ ਲੱਗਿਆ ਕਿ ਨੌਜਵਾਨ ਕੌਣ ਸੀਗੇ ਜਿਨ੍ਹਾਂ ਨੇ ਮਾਰਿਆ, ਕਿਉਂਕਿ ਜਿਹੜਾ ਬੱਚਾ ਮਰਿਆ ਏ ਉਹ ਤਾਂ ਸਾਡੇ ਯੂਨੀਵਰਸਿਟੀ ਪਰਿਵਾਰ ਦਾ ਹੀ ਸੀਗਾ, ਸਾਡਾ ਭਰਾ ਸੀਗਾ, ਤੇ ਜਿਨ੍ਹਾਂ ਨੇ ਮਾਰਿਆ ਉਹ ਅਫਵਾਹਾਂ ਹੀ ਨੇ ਹਲੇ ਤੇ ਕਿ ਆਊਟਸਾਈਡਰ ਸੀਗੇ ਤੇ ਕੋਈ ਕਹਿ ਰਿਹਾ ਇਨਸਾਈਡਰ ਸੀਗੇ। ਪਰ ਜੇਕਰ ਯੂਨੀਵਰਸਿਟੀ ਦੇ ਸਟੂਡੈਂਟ ਹੁੰਦੇ, ਕਿਉਂਕਿ ਅਸੀਂ ਸਾਰਾ ਦਿਨ ਯੂਨੀਵਰਸਿਟੀ ਰਹਿੰਦੇ ਆ, ਸਾਨੂੰ ਸ਼ਕਲਾਂ ਪਛਾਣ ਆ ਜਾਂਦੀਆਂ, ਉਹ ਯੂਨੀਵਰਸਿਟੀ ਦੇ ਨਹੀਂ ਸੀਗੇ, ਤਾਂ ਬਾਹਰੀ ਵਿਅਕਤੀ ਆ ਕੇ ਸਾਡੇ ਯੂਨੀਵਰਸਿਟੀ ਦੇ ਬੱਚਿਆਂ ਨੂੰ ਮਾਰ ਜਾਂਦੇ ਨੇ, ਤਾਂ ਫਿਰ ਅਸੀਂ ਅੱਗੇ ਵਾਸਤੇ ਕਿਵੇਂ ਸੇਫ ਫੀਲ ਕਰਾਂਗੇ ਕਿ ਹੁਣ ਅਸੀਂ ਵੀ ਆਪਣੇ ਡੱਬ ਦੇ ਵਿੱਚ ਚਾਕੂ ਲਾ ਕੇ ਘੁੰਮੀਏ ਜੇ ਸਾਨੂੰ ਉਰੇ ਛੁਰੀਆਂ ਦੇ ਨਾਲ ਮਾਰਿਆ ਜਾਊਗਾ?
ਪੁਲਿਸ ਪ੍ਰਸ਼ਾਸਨ ਦੀ ਕੀ ਤੁਹਾਨੂੰ ਭੂਮਿਕਾ ਲੱਗ ਰਹੀ ਹੈ? ਪੁਲਿਸ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ, ਕੋਈ ਬੰਦੇ ਟਰੇਸ ਸੁਣਨ ਚ ਆਇਆ ਵੀ ਕਰ ਲਿਆ?
ਨਹੀਂ, ਹਲੇ ਤੱਕ ਸਾਡੇ ਕੋਲ ਅਧਿਕਾਰਤ ਤੌਰ ਤੇ ਕੋਈ ਵੀ ਅਜਿਹੀ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ ਕਿ ਅਸੀਂ ਕੋਈ ਬੰਦੇ ਚੱਕ ਲਏ ਆ ਜਾਂ ਫਿਰ ਟਰੇਸ ਕਰ ਲਏ ਆ। ਹਾਂ, ਉਹਨਾਂ ਨੂੰ ਲੱਭਣ ਜ਼ਰੂਰ ਲੱਗੀ ਹੋਈ ਹੈ, ਸਾਨੂੰ ਰੋਕਣ ਜ਼ਰੂਰ ਲੱਗੀ ਹੋਈ ਹੈ। ਜਿਵੇਂ ਅੱਜ ਛੇ ਸੌ ਪੁਲਿਸ ਕਰਮਚਾਰੀ ਜਿਹੜਾ ਯੂਨੀਵਰਸਿਟੀ ਲਾਇਆ ਹੋਇਆ ਏ, ਜੇ ਇਹੀ ਛੇ ਸੌ ਦਾ ਤਿੰਨ ਸੌ ਅੱਧਾ ਹੀ ਇਹਨਾਂ ਨੇ ਉਸ ਫੈਸਟ ਦੇ ਵਿੱਚ ਲਾਇਆ ਹੁੰਦਾ ਤਾਂ ਇਹ ਘਟਨਾ ਨਾ ਹੁੰਦੀ।
ਬਿਲਕੁਲ, ਤਾਂ ਇਹ ਸਾਰੀ ਚੀਜ਼ਾਂ ਪਿੱਛੇ ਅਨਾਮਿਕਾ ਹੁਣ ਵੀ ਜੇਕਰ ਜ਼ਿਕਰ ਕਰੀਏ ਤਾਂ ਫਿਲਹਾਲ ਵਿਦਿਆਰਥੀਆਂ ਦੇ ਵਿੱਚ ਰੋਸ ਵੀ ਹੈ, ਤਮਾਮ ਜਿਹੜੇ ਨੌਜਵਾਨ ਜਥੇਬੰਦੀਆਂ ਦੇ ਆਗੂ ਨੇ, ਉਹ ਇਸ ਜਗ੍ਹਾ ਦੇ ਉੱਪਰ ਬੈਠੇ ਵੀ ਨੇ, ਪਰ ਦੂਸਰੀ ਤਰਫ ਪੁਲਿਸ ਦਾ ਕਰੜਾ ਪਹਿਰਾ ਜਿਹੜਾ, ਉਹ ਵੀ ਤਸਵੀਰਾਂ 'ਚ ਅਸੀਂ ਆਪਣੇ ਮੈਂ ਆਪਣੇ ਸਹਿਯੋਗੀ ਧਨੰਜੇ ਨੂੰ ਕਹਾਂਗਾ ਜ਼ਰੂਰ ਦਿਖਾਵੇ, ਕਿਉਂਕਿ ਹਰੇਕ ਤਰਫ ਪੁਲਿਸ ਦਾ ਪਹਿਰਾ ਜਿਹੜਾ, ਪਰ ਉੱਥੇ ਹੀ ਵਿਦਿਆਰਥੀ, ਜਿਨ੍ਹਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੇ, ਤਮਾਮ ਉਹ ਜਥੇਬੰਦੀਆਂ ਜਿਹੜੀਆਂ ਨੇ ਇਸ ਸਟੂਡੈਂਟ ਸੈਂਟਰ ਦੇ ਬਾਹਰ ਬੈਠੀਆਂ ਹੋਈਆਂ, ਮੁਜ਼ਾਹਰੇ, ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ ਔਰ ਮੰਗ ਜਿਹੜੀ ਹੈ ਉਹ ਇਸੇ ਤਰੀਕੇ ਦੀ ਹੈ ਕਿ ਪਹਿਲਾਂ ਡੀਐਸਡਬਲਯੂ ਨੂੰ ਜਿਹੜਾ ਸਸਪੈਂਡ ਕੀਤਾ ਜਾਵੇ, ਇੱਥੋਂ ਰੈਜ਼ਿਗਨੇਸ਼ਨ ਉਹਦਾ ਅਸਤੀਫਾ ਲਿਆ ਜਾਵੇ, ਉਸ ਤੋਂ ਬਾਅਦ ਚੀਫ ਸਿਕਿਉਰਿਟੀ ਅਫਸਰ ਦਾ ਅਸਤੀਫਾ ਲਿਆ ਜਾਵੇ, ਕਿਉਂਕਿ ਇੱਥੇ ਜ਼ਾਹਰ ਤੌਰ ਦੇ ਉੱਪਰ ਪਹਿਲਾਂ ਤੋਂ ਵੀ ਸਵਾਲ ਉੱਠਦੇ ਨੇ, ਜਦੋਂ ਅਜਿਹਾ ਕੋਈ ਪ੍ਰੋਗਰਾਮ ਹੁੰਦਾ ਤਾਂ ਉਸ ਦੇ ਵਿੱਚ ਬਾਹਰਲੇ, ਯਾਨੀ ਕਿ ਲਾਗਲੇ ਕਈ ਇਲਾਕਿਆਂ ਦੇ ਲੋਕ ਜਿਹੜੇ ਨੌਜਵਾਨ ਨੇ, ਉਹ ਅੰਦਰ ਦਾਖਲ ਹੋ ਜਾਂਦੇ ਨੇ, ਤਾਂ ਉਸ ਦੇ ਵਿੱਚ ਵੀ ਸੁਭਾਵਿਕ ਤੌਰ ਦੇ ਉੱਪਰ ਜਿਹੜੇ ਨੌਜਵਾਨਾਂ ਦਾ ਸਵਾਲ ਉਠਾਉਣਾ ਵੀ ਇਹ ਜਿਹੜੇ ਆਊਟਸਾਈਡਰਸ ਨੇ, ਇਹ ਕਿਹੜੇ ਰਸਤੇ ਥਾਣੀ ਐਂਟਰ ਕਰਦੇ ਨੇ, ਉਸ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਦਾ ਖਾਸਾ ਰੋਲ ਜਿਹੜਾ ਉਹ ਅਹਿਮ ਰਹਿੰਦਾ ਹੈ। ਤਾਂ ਹੁਣ ਇਸ ਸਭ ਦੇ ਵਿਚਕਾਰ ਕਿੱਥੋਂ ਤੱਕ ਜਿਹੜੀ ਗੱਲਬਾਤ ਨਿਕਲਦੀ ਹੈ, ਕਿਉਂਕਿ ਕੁਝ ਚਿਹਰੇ ਪੁਲਿਸ ਨੇ ਜਿਹੜੇ ਟਰੇਸ ਵੀ ਕੀਤੇ ਆ ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਸੋਰਸਸ ਤੋਂ ਵੀ ਕੁਝ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਹੈ ਔਰ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜਲਦ ਤੋਂ ਜਲਦ ਜਿਹੜਾ ਇਹਨਾਂ ਨੌਜਵਾਨਾਂ ਨੂੰ, ਜਿਹੜੇ ਬਾਕੀ ਰਹਿੰਦੇ ਨੇ, ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਹਾਲਾਂਕਿ ਅੱਜ ਜਿਹੜੀ ਮੀਟਿੰਗ ਡੀਸੀ ਚੰਡੀਗੜ੍ਹ ਦੇ ਨਾਲ ਹੋ ਰਹੀ ਹੈ, ਜਿਨ੍ਹਾਂ ਦੇ ਵਿੱਚ ਤਮਾਮ ਵਿਦਿਆਰਥੀ ਜਥੇਬੰਦੀਆਂ ਨੇ, ਦੂਸਰੀ ਤਰਫ ਤੋਂ ਯੂਨੀਵਰਸਿਟੀ ਪ੍ਰਸ਼ਾਸਨ ਹੈ ਔਰ ਵਾਈਸ ਚਾਂਸਲਰ ਨੇ, ਮੀਟਿੰਗ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਵੀ ਇਹਨਾਂ ਮੁੱਦਿਆਂ ਦੇ ਉੱਪਰ ਹੀ ਜ਼ਿਕਰ ਹੋਵੇਗਾ, ਕਿਉਂਕਿ ਇੱਥੇ ਜਿਸ ਕਦਰ ਪੁਲਿਸ ਤੈਨਾਤ ਕੀਤੀ ਗਈ ਹੈ ਔਰ ਵਿਦਿਆਰਥੀਆਂ ਦਾ ਇਹੀ ਸਵਾਲ ਉਠਾਉਣਾ ਲਾਜ਼ਮੀ ਹੈ ਕਿ ਜੇਕਰ ਉਸ ਦਿਨ ਇਸ ਚੈਕਿੰਗ ਦੇ ਉੱਤੇ ਜਾਂ ਉਸ ਜਿਹੜਾ ਪ੍ਰੋਗਰਾਮ ਹੋਇਆ ਉਸ ਦੇ ਵਿੱਚ ਇੰਨੀ ਅੱਧੀ ਜਿਹੜੀ ਪੁਲਿਸ ਅਧਿਕਾਰੀ ਕਰਮਚਾਰੀ ਵੀ ਲੱਗੇ ਹੁੰਦੇ, ਤਾਂ ਕੋਈ ਜਿਹੜੇ ਨੌਜਵਾਨ ਨੇ ਉਹ ਬਾਹਰੋਂ ਦਾਖਲ ਨਾ ਹੁੰਦੇ, ਤਾਂ ਹੋ ਸਕਦਾ ਅਜਿਹਾ ਜਿਹੜਾ ਘਟਨਾਕ੍ਰਮ ਵਾਪਰਿਆ ਉਹ ਨਾ ਹੁੰਦਾ।